ਬੀਬੀਆਂ ਇੱਥੇ ਸੰਸਦ ਦੇ ਵਿੱਚ ਜਿਹਨੂੰ ਆਪਾਂ ਕਾਨੂੰਨ, ਜਿਨ੍ਹਾਂ ਨੇ ਕਾਨੂੰਨ ਬਣਾਉਣੇ ਆ, ਤੇ ਇਹ ਸੌਹਾਂ ਵੀ ਚੁੱਕਦੇ ਆਪਾਂ ਦੇਖਿਆ, ਤੇ ਸੌਹਾਂ ਚੁੱਕ ਕੇ ਝੂਠੀਆਂ ਵੀ ਕਰ ਜਾਂਦੇ, ਆਪਾਂ ਨੂੰ ਪਤਾ ਹੈ।
ਜੀ। ਜੀ।
ਜਿਹੜੇ ਵਿਧਾਨ ਜਦੋਂ ਸਦਨ 'ਚ ਜਾਂਦੇ ਆ, ਆਪਦੀ ਚੱਕਦੇ ਨੇ, ਫਿਰ ਵੀ ਸਹੁੰ ਚੁੱਕਦੇ ਆ।
ਜੀ।
ਫਿਰ ਕਹਿੰਦੇ ਅਸੀਂ ਕਈ ਤਾਂ ਵੀ ਵਿਵਾਦ 'ਚ ਵੀ ਅਸੀਂ ਪੂਰੇ ਆ ਜੀ, ਅਸੀਂ ਤਾਂ ਪਾਠ ਕਰਦੇ ਆ, ਅਸੀਂ ਤਾਂ ਗੁਰੂ ਨੂੰ ਮੰਨਣ ਵਾਲੇ ਆ।
ਜੀ।
ਪਰ ਦੋ ਤਿੰਨ ਤਾਂ ਬਿਲਕੁਲ ਪਹਿਲਾਂ ਪਰਸੈਪਸ਼ਨ ਬਣੀ ਸੀ ਢਿੱਲੋਂ ਸਾਹਿਬ ਇਹਨਾਂ ਬਾਰੇ ਵੀ ਇਹ ਝੂਠ ਬੋਲਦੇ ਆ ਤੇ ਵਿੱਚੋਂ ਰਲੇ ਹੋਏ ਹੁੰਦੇ ਆ ਤੇ ਇੱਕ ਦੂਜੇ ਨਾਲ ਜਿਵੇਂ ਆਪਾਂ ਕਹਿੰਦੇ ਨੇ ਇੱਕ ਦੂਜੇ ਦੀ ਬੈਕ ਸਕ੍ਰੈਚ ਕਰਕੇ ਬਚ ਕੇ ਨਿਕਲ ਜਾਂਦੇ ਹੈਗੇ ਆ।
ਜੀ। ਜੀ।
ਹੁਣ ਤਾਂ ਸਿੱਧ ਹੀ ਹੋ ਗਿਆ। ਸਾਰਾ ਕੁਝ ਪ੍ਰਗਟ ਸਿੰਘ ਨੇ ਸੰਸਦ ਦੇ ਵਿੱਚ ਕਲੀਅਰ ਕਰਤਾ ਵੀ ਸਾਡੇ ਦੋ ਧੜੇ ਸੀ, ਇੱਕ ਧੜਾ ਹੱਕ 'ਚ ਸੀ ਵੀ ਇਹਨਾਂ ਨੂੰ ਬੇਅਦਬੀ ਜੋ ਜਾਂ ਸਜ਼ਾਵਾਂ ਦੇਣ, ਦੂਜਾ ਨਹੀਂ ਕਰਨ ਦਿੱਤਾ।
ਜੀ।
ਫਿਰ ਰੰਧਾਵੇ ਨੇ ਤਾਂ ਸਿਰਾ ਹੀ ਲਾਤਾ, ਉਹਨੇ ਤਾਂ ਕੈਪਟਨ ਦਾ ਸਿੱਧਾ ਹੀ ਨਾਂ ਲੈਤਾ। ਤੇ ਹੁਣ ਬਿਕਰਮਜੀਤ ਮਜੀਠੀਆ ਦੇ ਵੀ ਜਿੰਨੇ ਸਾਥੀ ਆ ਜਾਂ ਐਮਐਲਏ ਰਹੇ ਜਾਂ ਉਹਦੇ ਨਾਲ ਦੇ ਜਾਂ ਉਹਦੇ ਬਿਲਕੁਲ ਕਰੀਬੀ ਮੰਨਿਆ, ਉਹ ਵੀ ਰੇੜੀ ਜਾਂਦੇ ਪਾਰ ਵੀ ਇਹ ਆਏ ਕਰਦੇ ਰਹੇ ਆ।
ਜੀ।
ਅਕਾਲੀਆਂ ਨੇ ਤਾਂ 2 ਸਾਲ ਲੰਘਾਤੇ ਸੀ ਬਾਈ ਜੀ, ਆਪਾਂ ਨੂੰ ਪਤਾ ਹੀ ਹੈ। ਕੀ ਇਹ ਜੇ ਗੁਰੂ ਦੇ ਆਪਦੇ ਨਹੀਂ ਬਣ ਸਕਦੇ ਢਿੱਲੋਂ ਸਾਹਿਬ ਤੇ ਬਾਈ ਜੀ, ਕੀ ਇਹ ਜਨਤਾ ਨਾਲ ਵਫਾਦਾਰ ਹੋ ਜਾਣਗੇ? ਇਹ ਵੱਡਾ ਸਵਾਲ ਹੈ ਵੀ ਜੇ ਗੁਰੂ ਦੇ ਨਹੀਂ ਬਣਦੇ ਆਪਦੇ ਦੇ, ਜਿੱਥੇ ਬੇਅਦਬੀ ਹੋਈ ਉਹਦੇ 'ਚ ਇਹਨਾਂ ਦੇ ਧੜੇ ਵੀ ਇੱਕ ਧੜਾ ਕਹਿੰਦਾ ਕਰਨੀ ਆ, ਇੱਕ ਕਹਿੰਦਾ ਨਹੀਂ ਕਰਨੀ, ਤੇ ਦੂਜੇ ਸਾਰੇ ਹੀ ਫਿਰ ਹੁਣ ਪੋਲ ਖੋਲ ਰਹੇ ਆ ਇੱਕ ਦੂਜੇ ਦੇ।
ਜੀ।
ਫਿਰ ਕੀ ਇਹ?